ਰੱਖੀ ਐ ਜਮਾਨਾ ਫਿਰਦੇ, ਰੱਖੀ ਐ ਜਮਾਨਾ ਫਿਰਦੇ। ਮੁੰਡੇ ਹੁੱਟ ਵਿੱਚ ਹੁੱਟ ਵਿੱਚ ਬੰਨ ਕੇ ਬੰਡਾਨਾ ਫਿਰਦੇ ਨੀ, ਮੁੰਡੇ
ਪਿੰਡਾਂ ਵਾਲੇ ਬੰਨ ਕੇ ਬੰਡਾਨਾ ਫਿਰਦੇ, ਹੁੱਟ ਵਿੱਚ ਬੰਨ ਕੇ ਬੰਡਾਨਾ ਫਿਰਦੇ।
ਬਣਾ ਵਲੌਗ।
ਜੱਟ ਜਿਹੜਾ ਕਰਦਾ ਖਰਾਬੀ ਉਹਨੂੰ ਜੜੋਂ ਗਲੇ ਵਿੱਚ
ਦਿੰਦੇ ਪੱਟ, ਭਾਈ ਸੋਨੇ ਦਾ ਆ ਗਾਨਾ ਫਿਰਦੇ, ਭਾਈ ਸੋਨੇ ਦਾ ਆ ਗਾਨਾ ਫਿਰਦੇ। ਮੁੰਡੇ ਹੁੱਟ ਵਿੱਚ ਬੰਨ ਕੇ ਬੰਡਾਨਾ ਫਿਰਦੇ,
ਹੁੱਟ ਵਿੱਚ ਬੰਨ ਕੇ
ਪਿੰਡਾਂ ਵਾਲੇ ਬੰਨ ਕੇ ਬੜਾਨਾ ਹੁੱਟ ਵਿੱਚ ਬੰਨ ਕੇ ਬੰਡਾਨਾ ਫਿਰਦੇ।
ਫਿਰਦੇ, ਇਹਨੂੰ ਮੈਂਸ਼ਨ ਕਰਦੇ ਹੈਗਾ।
ਤੇਰੀ ਐਡ ਤੇ ਮੈਂਸ਼ਨ ਨਹੀਂ ਹੁੰਦੀ। ਰੱਖ ਡੈਸ਼ ਉੱਤੇ ਗੰਨ, ਸ਼ਹਿਰ ਕਰਦੇ ਆ ਰਨ, ਰੱਖ ਡੈਸ਼ ਉੱਤੇ ਗੰਨ, ਸ਼ਹਿਰ ਕਰਦੇ ਆ ਰਨ। ਪੋਚ ਕਰਮ ਖਿਆਲੀ ਨਾਲੋਂ ਲਾ ਦਿੰਦੇ ਚੰਮ, ਆਓ ਕਿ ਜਮਾ ਵਾਂਗ ਨੀ ਕਟਾਨਾ ਜਮਾ ਵਾਂਗ ਨੀ ਕਟਾਨਾ ਫਿਰਦੇ ਮੁੰਡੇ।
ਫਿਰਦੇ,
ਸਾਡੀ ਜ਼ਿੰਦਗੀ ਆ ਕਾਲੀ।
ਓਏ ਮੈਂਸ਼ਨ ਕਰਦੀ।
ਤਲੀਆਂ ਤੇ ਰੱਖ ਕੇ ਜਾਨਾ ਫਿਰਦੇ, ਰੱਖੀ ਤਲੀਆਂ ਤੇ ਜਾਨਾ ਫਿਰਦੇ, ਵਿੱਚ ਬੰਨ ਕੇ ਬੰਡਾਨਾ ਫਿਰਦੇ, ਵਿੱਚ ਬੰਨ ਕੇ ਬੰਡਾਨਾ ਫਿਰਦੇ, ਮੁੰਡੇ
ਪਿੰਡਾਂ ਵਾਲੇ ਬੰਨ ਕੇ ਬੰਡਾਨਾ ਫਿਰਦੇ, ਵਿੱਚ ਬੰਨ ਕੇ ਬੰਡਾਨਾ ਫਿਰਦੇ।
ਦੇ ਅੱਗੇ ਪਿੱਛੇ
ਧੀਰੇ ਚਲਾਈਏ, ਹੌਲੀ ਚਲਾ ਲਾ ਬਈ।
ਪਾਣੀ ਬਾਂਗਰਾ ਅੜਾਈ ਦੀ ਕਰੰਸੀ, ਟ੍ਰਿਪ ਟੂ ਹਾਰਟ ਬੇਬੀ, ਲੀੜਾ ਲੱਤਾ ਫੈਂਸੀ, ਕਰਦਾ ਕਮਾਈ ਮੋਟੀ ਕਿਲੋ ਤੇ ਪੂਰੇ ਚੱਕ ਤੇ ਜਮਾ ਤੇ।
ਬੰਨ ਕੇ।
ਜ਼ੁਲਫਾਂ ਦੇ ਜਾਲ ਤੇਰੇ ਨੀ ਖੁਦਾ ਦਾ ਕਹਿਰ ਕੁੜੇ, ਨੈਣ ਬੇਕਾਬੂ ਤੇਰੇ ਬਣਦੇ ਆ ਜ਼ਹਿਰ ਕੁੜੇ। ਬਸ ਇੱਕੋ ਮੰਗੀ ਰੱਬ ਤੋਂ, ਮੰਗੀ ਤੇਰੀ ਖੈਰ ਕੁੜੇ। ਸਾਡਾ ਕਸੂਰ ਸੀ ਕਾਹਦਾ, ਗੰਢਿਆ ਜੋ ਵੈਰ ਕੁੜੇ। ਮਾੜੀ ਤੂੰ ਕੀਤੀ ਬੇਹਿਸਾਬ ਸੋਹਣੀਏ, ਮਾੜੀ ਤੂੰ ਕੀਤੀ ਬੇਹਿਸਾਬ। ਏਦਾਂ ਨੀ ਏਦਾਂ ਨੀ ਚੱਲਦੇ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਮੰਗਦਾ ਸੀ ਸਾਥ ਕੁੜੇ, ਆ ਲੈ ਚੱਕ ਲਿਖਣ
ਫੋਟੋ ਫੋਟੋ ਖਿੱਚਾਂਗਾ, ਫੋਟੋ ਫੋਟੋ ਖਿੱਚ ਲਓਗਾ।
ਐ ਦੇ ਵਿੱਚ ਕਾਰ।
ਯਾਰ।
ਜੈ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ। ਬੋਲ ਸੱਚੇ ਦਰਬਾਰ ਕੀ ਜੈ।
ਐਡੇ ਦਾ ਤਾਂ ਕੋਈ ਪਤਾ ਨਹੀਂ, ਮੈਂ ਵੀਡੀਓ ਨਹੀਂ ਬਣੀ। ਪ੍ਰਾਈਵੇਸੀ ਕਾਰਡ ਲੱਗਿਆ।
ਬਸ ਆ ਆ ਹਟ ਜਾਓ, ਸਾਈਡ ਤੇ ਬਹਿ ਜਾਓ ਉਧਰ।